ਕਾਹਦੀ ਬਿਲਡਿੰਗ ਬਣਾ ਰਹੇ ਨੇ?
ਮੈਡਮ, ਇਹਦਾ ਨਕਸ਼ਾ ਪਾਸ ਆ ਤੇ ਇਹਦੀ ਵਾਇਲੇਸ਼ਨ ਹੋ ਗਈ ਇੱਥੇ।
ਵਾਇਲੇਸ਼ਨ।
ਹਾਂਜੀ, ਵਾਇਲੇਸ਼ਨ 33 ਫੁੱਟ ਨਹੀਂ ਛੱਡਣਾ ਸੀ ਨਾ।
ਤੇ 33 ਫੁੱਟ ਨਹੀਂ ਛੱਡਿਆ।
ਹਾਂਜੀ।
ਆਪਾਂ ਪਹਿਲਾਂ ਇਹਦੇ ਨਾਲ ਵਾਲੀ ਉਧਰ ਜਿਹੜਾ ਲਾਸਟ ਟਾਈਮ ਕੀਤਾ,
ਹਾਂਜੀ ਹਾਂਜੀ।
ਇਹਦੇ ਨਾਲ ਵਾਲੀ ਕਰਵਾਈ ਸੀ। ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਸ਼ੋਰੂਮ ਬਣਾ ਰਹੇ।
ਹਾਂਜੀ ਹਾਂਜੀ।
ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ। ਅੱਜ ਇਹ ਬਣਾ ਲੈਣਗੇ, ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ, ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ?
ਹੋ ਗਏ 2 ਮਹੀਨੇ ਨਹੀਂ ਹੋ ਗਏ।
2-3 ਮਹੀਨੇ ਹੋ ਗਏ, ਜ਼ਿਆਦਾ ਲੱਗ ਗਈ, ਕਾਫੀ ਜ਼ਿਆਦਾ ਇਹਨਾਂ ਨੂੰ ਬਦਲ ਗਿਆ। ਆਪਾਂ ਅੱਖਾਂ ਨਹੀਂ ਬੰਦ ਕਰਨੀਆਂ।
ਠੀਕ ਹੈ।
ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ MLA ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ। ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਕਿ ਉਹ ਕੰਮ ਬੰਦ ਹੋ ਗਿਆ। ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ, ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ। ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ। ਸਾਰੇ ਦੇ ਸਭ ਮੈਂ ਪਹਿਲਾਂ ਵੀ ਦੱਸਿਆ ਸੀ ਵੀ JCB ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ MLA ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, JCB ਨਾਲ ਦੀ ਨਾਲ ਉਹਦੇ ਤੇ ਚੱਲਣੀ।
ਠੀਕ।
ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਦੇ,
ਠੀਕ ਹੈ ਮੈਮ।
ਅੱਖਾਂ ਨਹੀਂ ਬੰਦ ਕਰਨੀ, ਦੇਖ ਕੇ ਸਖਤੀ ਰੱਖਣੀ।
ਠੀਕ ਹੈ। ਰਾਈਟ।
ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇੱਥੇ JCB ਲਿਆਂਦੀ ਹੋਈ ਹੈ, ਸ਼ੁਰੂ ਕਰੋ।
ਹਾਂਜੀ ਮੈਮ।
ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ
ਠੀਕ ਹੈ, ਅੱਗੇ ਮੈਮ।
ਇੱਕ ਅੱਗੇ ਹੈ, ਇੱਕ ਤੀਜੀ ਬਿਲਡਿੰਗ।
ਹਾਂਜੀ ਹਾਂਜੀ।
ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ।
ਠੀਕ ਹੈ।
ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ।
ਹਾਂਜੀ ਹਾਂਜੀ ਮੈਮ। ਨੋਟਸ ਕੱਢੇ ਆਪਾਂ ਨੇ।
ਇੱਕ ਬਿਲਡਿੰਗ ਇਹ ਹੋ ਗਈ ਆ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ
ਅੱਗੇ। ਅੱਗੇ।
ਚੰਡੀਗੜ੍ਹ ਰੋਡ ਤੇ
ਹਾਂਜੀ, ਇਸੀ ਰੋਡ ਤੇ। ਇਸੀ ਰੋਡ।
ਚੰਡੀਗੜ੍ਹ ਰੋਡ ਤੇ ਨੇ, ਉਹਨਾਂ ਨੇ ਨਕਸ਼ਾ ਹੀ ਨਹੀਂ ਪਾਸ ਕਰਾਇਆ।
ਹਾਂਜੀ। ਨਕਸ਼ਾ ਪਾਸ ਨਹੀਂ ਹੋਇਆ ਮੈਮ।
ਨਹੀਂ ਜੀ।
ਮੈਂ ਬਿਲਕੁਲ, ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ।
ਠੀਕ। ਹਾਂਜੀ।
ਸੋ ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ। ਸੋ ਇਹਦੇ ਤੇ JCB ਦਾ ਕੰਮ ਸ਼ੁਰੂ ਕਰੋ, ਫੇਰ ਹੀ ਹਟਣਗੇ। ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ। ਸ਼ੁਰੂ ਕਰੋ ਜੀ।
ਇਹ ਜਿਨ੍ਹਾਂ ਵੱਲੋਂ ਨਕਸ਼ੇ ਪਾਸ ਕੀਤੇ ਗਏ, ਉਹਨਾਂ ਤੇ ਕੀ ਕਾਰਵਾਈ ਹੋਏਗੀ?
ਹਾਂਜੀ,
ਜਿਨ੍ਹਾਂ ਵੱਲੋਂ ਨਕਸ਼ੇ ਪਾਸ ਕੀਤੇ।
ਮੈਡਮ, ਇੱਕ ਮਿੰਟ ਪਲੀਜ਼, ਆਈਡੀਆ ਲਾਓ।
ਦੇਖੋ, ਇਹ ਨਕਸ਼ਾ ਪਾਸ ਕੀਤਾ, ਉੱਥੋਂ ਤੱਕ ਨਹੀਂ ਨਾ ਇਹਨਾਂ ਨੇ ਬਿਲਡਿੰਗ ਬਣਾਈ, ਨਕਸ਼ੇ ਤੋਂ ਬਾਹਰ ਜਾ ਕੇ ਬਣਾਈ ਹੋਈ ਹੈ। ਜਿੱਥੋਂ ਤੱਕ ਨਕਸ਼ਾ ਪਾਸ ਉੱਥੋਂ ਤੱਕ ਤਾਂ ਕਿੰਨੇ ਬਣਦੇ, ਇੱਕ ਦੋ ਸ਼ੋਰੂਮ
ਹਾਂਜੀ ਹਾਂਜੀ ਮੈਡਮ, ਤਿੰਨ ਨੇ ਫਾਲਤੂ ਬਣਾਏ,
ਇੱਕ ਵੀ ਨਹੀਂ ਬਣਦਾ
ਆ ਤਿੰਨ
ਪਾਰਕਿੰਗ ਹੈ ਜੀ ਉਹਦੀ
ਜੀ।
ਫਾਲਤੂ ਬਣਾਏ ਆ।
ਆ ਤਿੰਨ ਨੇ।
ਇਹਨਾਂ ਦੀ ਫਾਲਤੂ ਬਣਾਉਣ ਕਰਕੇ ਹੀ ਇਹਨੂੰ ਸਾਫ਼ ਕਰ ਰਹੇ ਆ। ਹੁਣ ਜਿਹੜੇ ਦੋ ਆਪਾਂ ਹੋਰ ਸ਼ੋਰੂਮ ਦੇ ਜਿਹੜੇ ਬਣਾ ਰਹੇ ਨੇ, ਉਹਨਾਂ ਨੂੰ ਆਪਾਂ ਅੱਜ JCB ਉਹਨਾਂ ਤੇ ਚਲਾਉਣੀ ਹੈ। ਉਹਦਾ ਕਾਰਨ ਕੀ ਹੈ? ਨਕਸ਼ਾ ਪਾਸ ਹੀ ਨਹੀਂ ਕਰਾਇਆ ਤੇ ਪ੍ਰਸ਼ਾਸਨ ਨੇ ਅੱਖਾਂ ਨਹੀਂ ਮੀਚਣੀਆਂ, ਕਮੇਟੀ ਨੇ।
ਨਹੀਂ, ਪਿਛਲੀ ਵਾਰ ਇਹ ਦੇਖਣ ਚ ਆਇਆ ਵੀ ਜਿਹੜਾ ਨਕਸ਼ਾ ਸੀ ਉਹ ਮਕਾਨ ਦਾ ਪਾਸ ਸੀ ਤੇ ਬਣ ਰਹੇ ਸੀ ਸ਼ੋਰੂਮ। ਕੀ ਇਹਦੇ ਚ ਵੀ ਇਦਾਂ ਦੀ ਕੋਈ ਵਾਇਲੇਸ਼ਨ ਹੈ?
ਨਹੀਂ, ਇਹਦੇ 'ਚ ਤਾਂ ਇਹ ਆ ਵੀ 33 ਫੁੱਟ ਜਗ੍ਹਾ ਛੱਡਣੀ ਹੈ, ਉਹ ਛੱਡੀ ਨਹੀਂ ਹੋਈ, ਸੜਕ ਦੇ ਉੱਤੇ ਹੀ ਬਣਾਈ ਜਾਂਦੇ ਆ। ਕੱਲ ਨੂੰ ਕੋਈ ਐਕਸੀਡੈਂਟ ਹੋਵੇ, ਸੜਕਾਂ ਟਾਈਟ ਹੋਣ, ਲੌਂਗ ਟਰਮ ਮੁੜ ਕੇ ਕੋਈ ਢਾਉਂਦਾ ਨਹੀਂ। ਪਹਿਲਾਂ MLA ਅੱਖਾਂ ਬੰਦ ਕਰ ਲੈਂਦੇ ਸੀ ਜੀ ਖਾ ਪੀ ਕੇ, ਅਸੀਂ ਨਹੀਂ, ਨਾ ਅਸੀਂ ਖਾਣਾ ਪੀਣਾ, ਨਾ ਅੱਖਾਂ ਸਾਡੀਆਂ ਖੁੱਲੀਆਂ ਨੇ ਤੇ ਇਹ JCB ਚੱਲਦੀ ਜਾਊਗੀ। ਹਾਲੇ ਤਾਂ ਕੁਰਾਲੀ ਹੈ, ਕੁਰਾਲੀ ਮੈਂ ਪਹਿਲਾਂ ਸੈੱਟ ਕਰਦਾ, ਮੈਂ ਇਹ ਤੋਂ ਬਾਅਦ ਬਾਰੀ ਖਰੜ ਦੀ ਹੈ, ਨਾਲ ਹੀ ਨਵਾਂ ਗਾਉਂ ਵਾਲੇ ਵੀ ਤਿਆਰ ਹੀ ਰਹਿਣ, ਇਸੇ ਕੰਮ ਤੇ ਆ ਮੈਂ।
ਕਿੰਨੇ ਨਜਾਇਜ਼ ਕਬਜ਼ੇ ਤੋੜਨੇ ਮੈਡਮ ਅੱਜ?
ਹਾਂਜੀ, ਤਿੰਨ ਅਸੀਂ ਜਿਹੜੇ ਨਜਾਇਜ਼ ਕਬਜ਼ੇ ਆ, ਦੇਖ ਲਓ ਕਿੰਨੇ ਨਜਾਇਜ਼ ਤਰੀਕੇ ਨਾਲ ਨਕਸ਼ਾ ਪਾਸ ਵੀ ਨਹੀਂ ਕਰਵਾਇਆ ਹੋਇਆ ਤੇ ਕੰਸਟਰਕਸ਼ਨ ਚੱਲ ਰਹੀ ਹੈ।
ਕਿੰਨੇ ਸ਼ੋਰੂਮ?
ਸੋ ਇਹ ਗਲਤ ਹੈ, ਪਬਲਿਕ ਦੀ ਜਗ੍ਹਾ ਦਾ ਨੁਕਸਾਨ ਕਰਨਾ, ਸੜਕਾਂ ਨੂੰ ਤੰਗ ਕਰਨਾ, ਮੁੜ ਕੇ ਮੁਸ਼ਕਲ ਬਹੁਤ ਆਉਂਦੀ ਹੈ। ਸੋ JCB ਸਾਰਿਆਂ ਤੇ।